ਜੇਲ੍ਹ ਦੇ ਵਿੱਚ ਗੁਰਪ੍ਰੀਤ ਸਿੰਘ ਕੋਈ ਨਾ ਦਾ ਬੰਦਾ ਸੀਗਾ ਇੱਕ ਕੰਟੇਨ ਦੇ ਕੋਲ ਖੜਾ ਸੀ ਉਹਦੇ ਉੱਪਰ 9-10 ਜਿਹੜੇ ਹਵਾਲਾਤੀ ਤੇ ਕੈਦੀ ਹੈਗੇ ਨੇ ਉਹਨਾਂ ਨੇ ਹਮਲਾ ਕਰਤਾ ਸੀਗਾ ਤੇ ਜਿਹਦੇ ਵਿੱਚ ਉਹ ਸੱਟਾਂ ਵੱਜੀਆਂ ਸੀ ਉਹਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਸੀਗਾ ਉਸ ਮਾਮਲੇ ਦੇ ਵਿੱਚ ਕੱਲ ਅਸੀਂ ਐਫ ਆਈ ਆਰ ਨੰਬਰ 56 ਦਰਜ ਕੀਤੀ ਹੈ। ਜੇ ਮਾਮਲਾ ਕੀ ਸੀ? ਮਾਮਲਾ ਜੀ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਮਤਲਬ ਜਦੋਂ ਵਾਪਸ ਦੇ ਵਿੱਚ ਇਹਨਾਂ ਦੀ ਛੋਟੇ ਛੋਟੇ ਗੱਲ ਤੇ ਕੁਝ ਨਾ ਕੁਝ ਮਤਲਬ ਵਿਵਾਦ ਹੁੰਦੇ ਨੇ ਉਹ ਗੱਲ ਹੈਗੀ ਉਹ ਤਸਦੀਕ ਕਰ ਰਹੇ ਕਿ ਅਸਲ ਵਜ੍ਹਾ ਕੀ ਹੈ ਇਹ ਜਿਹੜਾ ਜਿਹੜੇ ਸੱਤਾ ਵਜੀਆਂ ਨੇ ਗੁਰਪ੍ਰੀਤ ਸਿੰਘ ਇਹ ਸਨੇਚਿੰਗ ਦੇ ਇੱਕ ਮਾਮਲੇ ਦੇ ਵਿੱਚ ਉੱਥੇ ਦਾ ਦਾਖਲਾ ਜਿਹਨੇ ਸੱਤਾ ਬਾਰੀਆਂ ਨੇ ਉਹ ਕਹਿੰਦੇ ਇਹ ਜੀ 10-18 ਬੰਦੇ ਨੇ ਅ ਅਡਰਡ ਕੇਸਸ ਦੇ ਵਿੱਚ ਜੇਲ੍ਹ ਦੇ ਵਿੱਚ ਜਿਹੜੇ ਹੈਗੇ ਨੇ ਮੰਨ ਲੈ ਕੋਈ ਗੈਂਗਸਟਰ ਵੀ ਹੈ ਇਥੇ ਨਹੀਂ ਨਹੀਂ ਕੋਈ ਗੈਂਗਸਟਰ ਵਗੈਰਾ ਵਾਲੇ ਕੋਈ ਨਹੀਂ ਨਾਰਮਲੀ ਹਵਾਲਾ ਤੁਸੀਂ ਰਹਿ ਕੇ ਨੂੰ ਹਵਾਲਾ ਤੁਸੀਂ ਹੈਗੇ ਨੇ ਇੱਕ ਤੋਂ ਕਹਦੀ ਵੀ ਹੈਗੇ ਕਿੰਦਾ ਦੀ ਕਾਰਵਾਈ ਕੀਤੀ ਗਈ ਸਿਰ ਤੁਹਾਡੇ ਨੂੰ ਇਹ ਜੀ ਜੋ ਹਾਰਡ ਕੇਸ ਹੈਗਾ ਜਿਹਦੇ ਸੱਟਾਂ ਵਜੀਆਂ ਨੇ ਸੱਟਾਂ ਦੇ ਹਿਸਾਬ ਨਾਲ ਜਿਹੜੀ ਅਕੋਰਡਿੰਗ ਟੂ ਐਮ ਐਲ ਆਰ ਜਿਹੜੀ ਹੈਗੀ ਹੈ 115 118 ਪੀ ਐਨ ਐਚ ਤੇ ਹੋਰ ਨਾਲ ਦੀਆਂ ਧਾਰਾਵਾਂ ਦੇ ਵਿੱਚ ਕਾਰਵਾਈ ਕੀਤੀ ਪ੍ਰिजन ਐਕਟ ਨਹੀਂ ਪ੍ਰिजन ਐਕਟ ਤਾਂ ਉਹ ਮਤਲਬ ਜਿਹੜਾ ਹੈਗਾ ਮੋਬਾਈਲ ਵਗੈਰਾ ਦਾ ਕੇਸ ਹੁੰਦਾ ਉਹ ਚਲਿਆ ਜਾਂਦਾ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹਾਰਡ ਕੇਸ ਦੀ ਚੱਕਵੀ ਦੀ ਗੱਲ ਇਹ ਕਿ ਕੰਡੀਸ਼ਨ ਕਿੰਦਾ ਕੀ ਕਹਿੰਦੇ ਡਾਕਟਰ ਨੇ ਫਿਲਹਾਲ ਤਾਂ ਸਟੇਬਲ ਹੈ ਜੀ ਬਾਕੀ ਅਸੀਂ ਮੈਡੀਕਲ ਰਿਕਾਰਡ ਜਦੋਂ ਲਾਵਾਂਗੇ ਉਦੋਂ ਸਾਰੀ ਗੱਲ ਸਪੱਸ਼ਟ ਹੋ ਜਾਏਗੀ ਮੇਰੇ ਜਿੰਦਰਾ ਚ ਭੇਜਿਆ ਸੀਗਾ ਜੀ ਰੈਫਰ ਕੀਤਾ ਸੀਗਾ ਉਸ ਤੋਂ ਬਾਅਦ ਕੱਲ ਛੁੱਟੀ ਹੋ ਗਈ ਤਾਂ ਉਹਦੇ ਬਾਰੇ ਟਡੇ ਲਾਈ ਜੀ